ਪ੍ਰਭ ਨੂੰ ਲੱਗਾ ਜੇ ਬਹੁਤ ਵੱਡਾ ਸਦਮਾ, ਤਾਂ ਹੀ ਆਹ ਸੌਂਗ ਲਾਏ ਆ। ਬੰਦ ਕਰੋ ਇਹਨਾਂ ਨੂੰ।
ਮੈਨੂੰ ਹਾਸਾ ਆਉਂਦਿਆ ਵਾ ਸਦਮੇ ਦਾ।
ਕਾਹਦਾ? ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਹੜੇ ਨਵੇਂ ਆ ਰਹੇ ਨੇ ਉਹ ਚੈਨਲ ਸਬਸਕ੍ਰਾਈਬ ਕਰ ਲਓ, ਜਿਹੜੇ ਪਹਿਲੇ ਨੇ ਉਹ ਲਾਈਕ ਕਮੈਂਟ ਸ਼ੇਅਰ ਕਰ ਦਿਓ। ਕਰਨਾ ਕਰਨਾ ਤੁਸੀਂ ਹੈ ਨਹੀਂ, ਆਪਾਂ ਕਹੀ ਜਾਣਾ।
ਆਹ ਮੈਂ ਕਰਾਈ ਜਾਣਾ।
ਤੇ ਬਾਕੀ ਅੱਜ ਆਪਾਂ ਚੱਲੇ ਆਂ ਜੀ ਫੇਰ ਕੰਮ ਕੰਮ ਕੁਮ ਨਹੀਂ ਖਤਮ ਹੁੰਦੇ, ਡੇਲੀ ਦਾ ਕੰਮ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਵਾ। ਤੇ ਅਵਿਰਾਜ ਹੁਣ ਬਹੁਤ ਮਤਲਬ ਓਕੇ ਆ, ਵਧੀਆ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਕਿ ਚਲੋ ਠੀਕ ਆ।
ਹੂੰ।
ਤੇ ਅੱਜ ਆਪਾਂ ਜਾਣਾ ਹੀ ਕਿ ਮਤਲਬ ਛੁੱਟੀ ਮੇਰੀ ਖਤਮ ਹੋ ਗਈ ਆ ਡਿਊਟੀ ਦੀ, ਤੇ ਜਿੰਨੀ ਮੈਂ ਛੁੱਟੀ ਲਈ ਸੀ ਉਨੀ ਓਵਰ ਹੋ ਗਈ ਆ। ਤੇ ਮੈਂ ਡਿਊਟੀ ਜਾਣ ਤੋਂ ਪਹਿਲਾਂ ਆਪਣੇ ਸਟਾਫ ਕੋਲ ਜਾਣਾ ਸੀ, ਉਹਨਾਂ ਨੂੰ ਵਧਾਈ ਦੇਣ, ਪਾਰਟੀ ਦੇਣ, ਜੋ ਵੀ ਹੁੰਦਾ ਹਨਾ।
ਹਾਰਡ
ਤੇ ਅੱਜ ਉਹੀ ਕੰਮ ਕਰਨ ਚੱਲੇ ਆ ਕਿ ਪਹਿਲਾਂ ਆਪਣੇ ਸੀਨੀਅਰਾਂ ਨੂੰ ਮਿਲ ਕੇ ਤੇ ਉਹਨਾਂ ਨੂੰ ਆਪਾਂ ਮਤਲਬ ਵਧਾਈ ਦੇ ਜੋ ਵੀ ਦੇਈਦਾ ਡੱਬੇ ਵਗੈਰਾ ਉਹ ਦੇਣੇ ਆ, ਤੇ ਫਿਰ ਅਸੀਂ ਡਿਊਟੀ ਤੇ ਜਾਵਾਂਗੇ, ਸਟਾਰਟ ਕਰ ਦਾਂਗੇ ਹਨਾ। ਤੇ ਪਹਿਲਾਂ ਉੱਥੇ ਅੱਜ ਚੱਲੇ ਆ, ਇਹੀ ਕੰਮ ਹੀ ਅੱਜ ਜ਼ਰੂਰੀ, ਉੱਥੇ ਚੱਲੇ ਆ। ਤੇ ਇੱਕ ਦੋ ਹੋਰ ਵੀ ਆਪਾਂ ਨੂੰ ਕੰਮ ਕਰਾਂਗੇ। ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ ਲਾਸਟ ਤੱਕ ਤੇ ਸਕਿਪ ਨਾ ਕਰਿਓ।
ਕੀ ਲੈਣਾ?
ਹਾਂ, ਤੁਸੀਂ
ਲੈ ਲਾ, ਕੱਢ ਦੇ ਇੱਥੋਂ। ਡਿਊ ਹੈਗੀ ਛੋਟੀ ਡਿਊ, ਸਪਰਾਈਟ ਨਹੀਂ ਪੀਣੀ, ਡਿਊ ਕੱਢ ਦੇ।
ਹਾਂ ਆਹ ਵਾਲੀ
ਹੂੰ ਹੂੰ ਇਹ ਤਾਂ ਵੱਡੀ ਨਹੀਂ, ਚੱਲ ਲੈ ਲਾ, ਕੋਈ ਨਹੀਂ, ਲੈ ਲਾ, ਪੀਤੀ ਜਾਣੀ ਹੈ।
ਹੂੰ ਹੋਰ ਕੁਛ
ਹੋਰ ਵੇਖ ਲਾ,
ਕਰੋ ਕਰੋ ਪੈਕ ਦੋ ਆਪਾਂ ਲਾ ਲਓ। ਸਵੀਟ ਪੈਕ ਹੋਣ ਡਈ ਆ। ਗਾਇਸ ਆਪਾਂ ਲੈ ਕੇ ਉੱਥੋਂ ਸਵੀਟ ਤੇ ਚੱਲ ਪਏ ਆ, ਤੇ ਕੰਮ ਵੀ ਆਪਣਾ ਇੱਕ ਡਨ ਕਰਨਾ ਸੀ, ਉਹ ਵੀ ਕਰ ਲਿਆ ਆਪਾਂ। ਹੁਣ ਅਸੀਂ ਜਾਵਾਂਗੇ ਸਿੱਧੇ ਆਫਿਸ, ਦਫ਼ਤਰ।
ਕਈ ਕੰਮ ਆ,
ਪੰਜਾਬੀ ਚ ਬੋਲਦੇ ਦਫ਼ਤਰ ਤੇ ਅੰਗਰੇਜ਼ੀ ਚ ਬੋਲਦੇ ਆ ਆਫਿਸ। ਇਹਨਾਂ ਨੇ ਪਾਲਕ ਪੁਲਕ ਬੀਜੀ ਵਾਵਾ ਹਨਾ।
ਪਤਾ ਨੀ ਕੀ ਚੀਜ਼ ਦੀ ਆ।
ਪਾਲਕ ਪਾਲਕ ਤਾਂ ਹੁਣ ਸਸਤੀ ਬੜੀ ਹੋ ਗਈ ਆ।
ਹੂੰ ਆਹ ਕਿਦਾਂ ਦੀ ਕਾਈ,
ਇੱਕ ਆ ਗੰਦਾ ਜਿਹਾ ਰਾਹ,
ਉਹ ਕਿਹੜਾ ਕਿੰਨਾ ਸੋਹਣਾ ਹੁੰਦਿਆ ਈ ਉਹਦਾ, ਕਿੰਨਾ ਉਹਦਾ ਕਿੰਨਾ ਧੁੰਦਲਾ ਭੈੜਾ ਜਿਹਾ ਵਾ ਤੇ ਕੈਮਰੇ ਕਿੰਨਾ ਸੋਹਣਾ ਹੁੰਦਿਆ।
ਡਰਾਉਣਾ ਜਿਹਾ ਰਾਹ, ਡਰਾਉਣਾ ਜਿਹਾ ਰਾਹ। ਆਉਂਦੇ ਆਪਾਂ ਉੱਥੋਂ ਦੀ ਆਵਾਂਗੇ ਰੋਡ ਥਾਣੀ।
ਸਿੱਧਾ ਲੰਘ ਆਵਾਂ
ਤੇ ਚਲੋ ਹੁਣ ਚੱਲ ਕੇ ਮਿਲਦੇ ਆਂ। ਤੇ ਅਸੀਂ ਆਫਿਸ ਦੀ ਵੀਡੀਓ ਨਹੀਂ ਬਣਾ ਸਕਦੇ ਤੇ ਨਾ ਹੀ ਆਪਾਂ ਨਾ ਉਹ ਚੀਜ਼ਾਂ ਜਿਹੜੀਆਂ ਥੋੜੀਆਂ ਪਰਸਨਲੀ ਰਹਿਣ ਤੇ ਚੰਗੀਆਂ ਨੇ, ਨਹੀਂ ਉੱਥੇ ਨਹੀਂ ਵੀਡੀਓ ਬਣਾ ਸਕਦੇ।
ਆ ਨਾਲ ਜਾਓ।
ਤੁਹਾਨੂੰ ਦੱਸ ਦਿੱਤਾ ਵਾ ਕਿੱਥੇ ਚੱਲੇ, ਕਿਉਂ ਚੱਲੇ ਤੇ ਕੀ ਕਰਨ ਚੱਲੇ। ਤੇ ਬਾਕੀ ਫਿਰ ਅਸੀਂ ਉੱਥੇ ਸਾਰਾ ਆਪਣਾ ਟਾਈਮ ਸਪੈਂਡ ਕਰਕੇ ਫਿਰ ਤੁਹਾਨੂੰ ਮਿਲਦੇ ਆਂ। ਵਲੌਗ ਨਾਲ ਜੁੜੇ ਰਹੋ।
ਜੀ ਅਸੀਂ ਆ ਗਏ ਸੀ ਘਰੇ, ਇੱਧਰ ਆਪਣੀ ਚਾਹ ਬਣ ਗਈ ਆ ਤੇ ਹੁਣ ਅਸੀਂ ਲੱਗੇ ਆ ਚਾਹ ਪੀਣ। ਤੇ ਚਾਹ ਪੀਣ ਤੋਂ ਬਾਅਦ ਅੱਜ ਸਾਗ ਇਹਨਾਂ ਨੇ ਧਰਿਆ ਵਾ, ਤੁਹਾਨੂੰ ਵਿਖਾਉਂਦੇ ਆ, ਤੇ ਉਹਨੂੰ ਵੀ ਤੜਕਾ ਤੁੜਕਾ ਲਾਉਣਾ ਵਾ ਤੇ ਚਾਹ ਚੁ ਪੀ ਲਈਏ ਤੇ ਫਿਰ ਕਰਦੇ ਆ ਵਲੌਗ ਕੰਟੀਨਿਊ। ਤੇ ਫਾਈਨਲੀ ਆਪਾਂ ਡੱਬੇ ਦੇ ਕੇ ਘਰ ਆ ਚੁੱਕੇ ਆ। ਵਲੌਗ ਕੰਟੀਨਿਊ ਨਹੀਂ ਕੀਤਾ, ਮੈਂ ਤੁਹਾਨੂੰ ਦੱਸਿਆ ਸੀ, ਤੇ ਥੋੜਾ ਲੇਟ ਹੋ ਗਏ, ਇਸ ਲਈ ਡਾਇਰੈਕਟਲੀ ਘਰੇ ਹੀ ਆਏ ਆ। ਤੇ ਹੁਣ ਆਪਾਂ ਚਾਹ ਚੁ ਪੀ ਲਈਏ, ਫਿਰ ਮਿਲਦੇ। ਕੀ ਕਰ ਰਹੇ ਹੋ ਬੇਬੀ?
ਖੇਡਣ ਖੇਡਣ ਦੇ।
ਅੱਜ ਨਹੀਂ ਛੁੱਟੀ ਚ ਆਉਂਦੇ ਆਪਣੀ?
ਅੱਜ ਫਿਰ ਸਕੂਟੀ ਚਲਾਉਣੀ, ਚਾਰਜ ਖਤਮ ਹੋਇਆ।
ਚਾਰਜ ਖਤਮ ਹੋਇਆ ਤੇ ਚਾਰਜ ਲਾ ਲਓ।
ਹੂੰ। ਚਾਰਜ ਦੇ ਪਹਿਲਾਂ ਮੰਮਾ ਮੰਮਾ ਲੱਗਣ ਨਹੀਂ ਦਿਆ ਮੰਮਾ।
ਆ ਵਿਰਾਜ ਰੋਣ ਡਿਆ, ਕਹਿੰਦਾ ਦੀਦੀ ਮੇਰੇ ਨਾਲ ਨਹੀਂ ਖੇਡਦੀ ਹੈ।
ਮਾਰੇ ਦੇ ਮੈਂ ਖੇਡ ਰੋਜ਼ ਮੈਂ ਇੱਥੇ ਖੇਡਦੀ ਅੱਗੇ ਰਾਤ ਨੂੰ।
ਜੀ ਅੱਜ ਬਣ ਡਿਆ ਜੇ ਆਪਣਾ ਚੁੱਲ੍ਹਾ ਤੇ ਆਪਾਂ ਥੋੜੇ ਜਿਹਾ ਸੇਕਣ ਡਏ ਆ। ਇੱਧਰ ਆਪਣਾ ਤਿਆਰ ਹੋ ਗਿਆ ਬਣ ਕੇ ਸਾਗ। ਅੰਦਰ ਹੁਣ ਇਹਨੂੰ ਤੜਕਾ ਲੱਗੂਗਾ, ਤੜਕਾ ਅੰਦਰ ਭੁੱਜਣ ਡਿਆ ਵਾ ਤੇ ਫਿਰ ਲੈ ਕੇ ਆਉਣਗੇ ਤੇ ਫਿਰ ਇਹਨੂੰ ਮਿਕਸ ਕਰਾਂਗੇ। ਨਾਲ I think ਪੱਕਣਗੀਆਂ ਜਵਾਰ ਦੀਆਂ ਰੋਟੀਆਂ, ਤੇ ਜੇ ਜਵਾਰ ਦੀਆਂ ਰੋਟੀਆਂ ਨਾ ਪੱਕੀਆਂ ਤੇ ਸਾਡੇ ਘਰ ਪੈ ਜਾਣਾ ਰੌਲਾ। ਤੇ ਮੈਂ ਤੇ ਅਵਿਰਾਜ ਬੈਠੇ ਆ। ਪਤੀਲਾ ਵੀ ਰੈਡੀ ਹੈ ਤੜਕੇ ਵਾਲਾ, ਇੱਥੇ ਹੀ ਧਰਤਾ ਲਿਆ ਕੇ, ਹੈ ਕਿ ਨਹੀਂ ਗੱਲਾਂ ਬਾਤਾਂ ਹੈ।
ਮਾੜਾ ਜਿਹਾ ਸੇਕ ਨਹੀਂ ਲੱਗਦਾ। ਸੇਕ
ਤੜਕਾ ਵਾਵਾ ਜਮੀ ਜਿਹਾ ਲੱਗਣ ਡਿਆ ਵੇਖਣ ਨੂੰ, ਕਰੋਗੇ ਕੋਈ ਨਾ ਕੋਈ ਚੰਗਾ ਹੀ ਅੱਜ। ਅਵਿਰਾਜ ਵੀ ਵੇਂਦਾ ਵੀ ਮੈਂ ਵੀ ਖਾਊਂਗਾ। ਖਾਓਗੇ ਅਵਿਰਾਜ ਸਾਗ ਖਾਓਗੇ?
ਠੀਕ ਆ ਨਾ?
ਵਧੀਆ ਵਧੀਆ ਕਿ ਜਮੀ ਨਾਲ ਬਣਨਗੀਆਂ ਅੱਜ ਕੀ ਜਵਾਰ ਦੀਆਂ ਰੋਟੀਆਂ ਬਣਨਗੀਆਂ?
ਪਤਾ ਨਹੀਂ, ਆਪਣੀ ਮੰਮਾ ਨੂੰ ਪੁੱਛੋ, ਮੈਂ ਤਾਂ ਆਪਣੇ ਲਈ ਦੋ ਲਾ ਲੈਣੇ।
ਦੋ ਆਂਦੇ ਮੈਂ ਆਪਣੇ ਲਈ ਲਾ ਲੈਣੀਆਂ, ਤੇ ਮੰਮੀ ਸਾਡੀ ਨੇ ਸਵੇਰ ਦਾ ਬਣਾਇਆ ਧਰਿਆ ਸੀ, ਤੇ ਹੁਣ ਮੰਮੀ ਆਂਦੀ ਚੱਲ ਮੈਂ ਸਾਗ ਨੂੰ ਘੋਟ ਦਿੰਨੀ ਆ, ਕਿਉਂਕਿ ਉਹ ਵੀ ਕੰਮ ਕੁਮ ਕਰਨ ਡੇ ਉਧਰ, ਤੇ ਧਰਿਆ ਧੁਰਿਆ ਉਹਨਾਂ ਨੇ ਹੀ, ਤੇ ਚੱਲ ਸਾਰੇ ਸਾਂਝਾ ਮਤਲਬ ਕਰ ਲੈਂਦੇ ਕੰਮ, ਮਿਕਸ ਅਪ ਚੱਲ ਜਾਂਦਾ ਹੈ। ਤੇ ਹੁਣ ਅਸੀਂ ਮੈਂ ਵਿਰਾਜ ਫੜਿਆ ਵਾ ਵਿਰਾਜ ਨੂੰ, ਤੇ ਮੰਮੀ ਨੇ ਸਾਗ ਨੂੰ ਕਰਤਾ ਵਾ ਰਿੜਕਦਾ, ਤੇ ਤੜਕਾ ਭੁੰਨਿਆ ਛੇਰਿਆ ਚੂਰਿਆ, ਤੇ ਹੁਣ ਤੜਕਾ ਲਾ ਦੇਣ ਲੱਗੇ। ਹੂੰ
ਵਰਦੀ ਇੱਕ ਬਹਿਣ ਥਾਂ ਤੇ।
ਕੀ ਹੋਇਆ?
ਵਰਦੀ ਕੱਢਣੀ ਕੁੜੀ ਦੀ, ਭੱਜ ਸੁੱਕਣੀ ਨੀ, ਸੁੱਕਣੀ ਨੀ ਮੁੜ ਕੇ।
ਵਰਦੀ ਆ ਵੇਖੋ, ਆ ਤੁੱਕੇ ਵੇਖੋ ਚੁੱਲ੍ਹੇ ਦੇ ਵਿੱਚ।
ਗਰਮੀ ਲੱਗਣ ਡਈ ਮੈਨੂੰ ਤਾਂ।
ਅਵਿਰਾਜ ਵੀ ਮਸਤ ਹੋ ਗਿਆ ਅੱਜ ਦਵਾਈ ਖਾ ਕੇ। ਆਈ ਮੇ ਦਲੀਪ ਕੁਰਾ ਸਾਗ ਨੂੰ ਘੋਟਾ ਲਾਈ ਨੀ, ਬੋਲੀ ਹੈਗੀ ਨਾ ਦਲੀਪ ਕੁਰੇ ਆਈ ਨੀ ਸਾਗ ਨੂੰ ਘੋਟਾ ਲਾਈ ਨੀ, ਤੇ ਸਾਗ ਬਣੂਗਾ ਸਾਡਾ ਜਮੀ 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 ਜਮੀ।
ਕੰਮ ਦੋਵੇਂ ਪਾਸੇ ਕਰਨਾ ਤੇ ਕਿੱਦਾਂ ਕਿਹੜਾ। ਆਹੋ, ਬੋਲੀ ਸਮਝਣ ਦੇ।
ਸਿਆਲ ਦਾ ਦੂਜੀ ਵਾਰੀ ਦਾ ਤਿਆਰ ਹੋ ਚੱਲਿਆ ਸਾਗ ਆ, ਵਾਧੂ ਸਾਗ ਸੂਗ ਆਪਣਾ ਹੋਇਆ।
ਸਾਗ ਹੀ ਤੜਕਾ ਵਧੀਆ ਲੱਗਦਾ ਤੇ ਹੋਰ ਕੀ ਵਧੀਆ
ਹੂੰ ਬਾਕੀ ਚੁੱਲ੍ਹੇ ਤੇ ਤਿਆਰ ਜਿਹੜੀ ਚੀਜ਼ ਹੋ ਜਾਣੀ ਆ, ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਕੋਈ।
ਇੱਥੇ ਰੋਟੀਆਂ ਪਕਾ ਲੈਣ ਵਧੀਆ ਵਾ, ਮੇਰੇ ਕੋਲ ਨਹੀਂ ਪਕਾਉਂਦੇ ਜਵਾਰ ਦੇ ਨਹੀਂ ਪਕਾਉਣੇ।
ਜਵਾਰ ਦੀਆਂ ਪਕਾ ਲੈਣੀਆਂ ਆਪੇ ਇਹਨਾਂ। ਤੇ ਕਿੱਡੀ ਸਾਡੀ ਕੰਧ ਜਿਹੜੀ ਉਹ ਗੰਦੀ ਹੋਈ ਆ, ਵੇਖੋ, ਸਾਰਾ ਪੇਂਟ ਲੱਥ ਗਿਆ। ਬਾਰਿਸ਼ਾਂ ਬਹੁਤ ਹੁੰਦੀਆਂ ਰਹੀਆਂ ਨਾ, ਉਹਦੇ ਕਰਕੇ। ਚਲੋ ਜੀ। Beautiful girl,
ਕੰਮ ਕਰੋ,
beautiful girl,
ਗੱਲ ਉਧਰ ਧਿਆਨ ਕਰੋ।
beautiful girl. ਮੱਕੀ ਦੀਆਂ ਰੋਟੀਆਂ ਪੱਕਣ ਡੀਆਂ ਜੇ ਇੱਧਰ। ਜਿਹਨੂੰ ਜਿਹਨੂੰ ਨਹੀਂ ਪਕਾਉਣੀ ਆਉਂਦੀ, ਉਹ ਸਿੱਖ ਲਓ। ਆਹ ਇੱਥੋਂ ਮਾੜੀ ਜਿਹੀ ਪਾਟ ਨਹੀਂ ਗਈ ਰੋਟੀ।
ਇਹ ਕਿਹੜੀਆਂ ਵਧੀਆ ਪੱਕੀਆਂ।
ਨਹੀਂ ਕਿਸੇ ਨੂੰ ਪੱਕਣ ਦੀ ਜਾਚ ਆਉਂਦੀ ਕਈਆਂ ਨੂੰ। ਆ ਜੁੜ ਜੇ ਨਹੀਂ ਕਹੀਂ ਨਾਲ। ਇੱਕ ਪੱਕ ਚੁੱਕੀ ਆ ਤੇ ਦੂਜੀ ਤਿਆਰ ਆ। ਕਈ ਪਕਾਉਂਦੇ ਆ, ਤੁਸੀਂ ਸਿੱਧੀ ਹੱਥ ਤੇ ਪਕਾਉਂਦੇ ਆ ਨਾ, ਤੇ ਕਈ ਮੈਂ ਵੇਖੇ ਆ ਵੀ ਇੱਥੇ ਲਿਫਾਫਾ ਰੱਖ ਕੇ ਨਾ ਉਹਦੇ ਉੱਤੇ ਐ ਕਰਦੇ ਹੱਥ ਨਾਲ।
ਉਹ ਚੱਕਲੇ ਤੇ ਰੱਖ ਕੇ ਨਾ ਲਫਾਫਾ। ਆਹੋ। ਪਕਾਉਂਦੇ ਆ, ਰਾਜੂ ਇਹ ਪਕਾਉਂਦੀ ਆ।
ਅੱਛਾ, ਰਾਜੂ ਨੂੰ ਚਾਹ ਜਿਹਾ ਇਦਾਂ ਪਕਾਉਂਦੀ ਆ।
ਹਾਂ, ਏਦਾਂ ਹੀ ਉਹ ਬੜੀਆਂ ਵਧੀਆ ਪਕਾਉਂਦੀ।
ਮੈਂ ਅੱਜ ਤੱਕ ਨਹੀਂ ਕਦੀ ਮੱਕੀ ਦੀ ਰੋਟੀ ਪਕਾਈ।
ਚੱਕਲੇ ਤੇ ਮੋਮ ਜਾਮਾ ਜਿਹਾ ਰੱਖ ਕੇ। ਹਾਂਜੀ ਹਾਂਜੀ।
ਇਹਨੂੰ ਛੇੜੋ ਭਲਾ, ਪੱਕ ਨਹੀਂ ਗਈ ਥੱਲੇ।
ਉਹ ਵੀ ਵਧੀਆ।
ਕਹਿੰਦੇ ਹੁੰਦੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇਹ ਪੰਜਾਬ ਦਾ ਫੇਮਸ ਆ, ਤੇ ਵਿਆਹਾਂ ਸ਼ਾਦੀਆਂ 'ਚ ਇਦਾਂ ਹੀ। ਅੱਜ ਉਹ ਕਹਿਣ ਡਈ ਏ ਆਪਣੀ ਆਂਟੀ, ਕਹਿੰਦੀ ਉੱਥੇ ਲੱਗਾ ਪਿੰਡਾਂ 'ਚ ਮੱਕੀ ਦੀ ਰੋਟੀ ਤੇ ਸਾਗ ਬਣਨਾ। ਉਹ ਚੱਲਣ ਨੀ ਡਿਆ ਬਾਬਾ ਜੀ ਦਾ ਮੇਲਾ।
ਆਹੋ।
ਤੇ ਚਲੋ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਆ, ਤੇ ਉਧਰ ਡੈਡੀ ਦਾ ਟੇਸਟ ਚੈੱਕ।
ਚਲਾਓ ਫੜੋ ਬੂਆ। ਚਲਾਓ।
ਸਾਗ ਬਹੁਤ ਜ਼ਿਆਦਾ ਸਵਾਦ ਹੈ। ਹੁਣ ਡੈਡੀ ਦੱਸੂਗੇ ਵੀ ਕਿੱਦਾਂ ਦਾ ਕਿੱਦਾਂ ਦਾ ਬਣਿਆ ਸਾਗ।
ਸਾਗ ਬਹੁਤ ਵਧੀਆ ਟੇਸਟ, ਸਿਰਫ ਇੱਕੋ ਗੱਲ, ਥੋੜ੍ਹਾ ਜਿਹਾ ਲੂਣ ਪਾ ਲਿਓ, ਲੂਣ ਮਿਰਚ ਆ, ਲੂਣ ਮਿਰਚ ਪਾ ਆ, ਬਹੁਤ ਵਧੀਆ।
ਲੂਣ ਥੋੜਾ ਫਿੱਕਾ ਵਾ, ਉਹਦਾ ਸਾਗ ਬਹੁਤ ਸਵਾਦ ਬਣਿਆ, ਮੈਂ ਵੀ ਟੇਸਟ ਕੀਤਾ ਸੀ। ਤੇ ਉਹ ਪਿੱਛੇ ਸਾਡੇ ਪਏ ਆ ਜੀ ਚੌਲ ਚੂਲ, ਹਲੇ ਉਹ ਡਰਮੀਆਂ 'ਚ ਪਾਉਣ ਵਾਲੇ ਆ। ਤੇ ਡੈਡੀ ਗੱਲਬਾਤ ਸੁਣਾਓ ਕੋਈ, ਸਾਰੇ ਤੁਹਾਨੂੰ ਪੁੱਛਦੇ ਰਹਿੰਦੇ ਆ।
ਗੱਲਬਾਤ ਕੋਈ ਆਉਂਦੀ ਨਹੀਂ ਐ ਵੇਲੇ।
ਇਹ ਵਾਲੇ ਕੋਈ ਗੱਲਬਾਤ ਨਹੀਂ ਆਉਂਦੀ, ਇਹ ਵਾਲੇ ਇਹ ਵਾਲੇ ਨਹੀਂ ਗੱਲਬਾਤ ਆਉਂਦੀ।
ਹੂੰ।
ਤੇ ਡੈਡੀ ਨੂੰ ਟੇਸਟ ਕਰਵਾ ਲਿਆ ਸਾਗ, ਤੇ ਡੈਡੀ ਨੂੰ ਪਸੰਦ ਆਇਆ, ਤੇ ਮੱਕੀ ਦੀਆਂ ਰੋਟੀਆਂ ਵੀ ਡੈਡੀ ਦੀਆਂ ਫੇਵਰੇਟ ਆ, ਤਾਂ ਹੀ ਅੱਜ ਸਪੈਸ਼ਲ ਡਿਮਾਂਡ ਤੇ ਪੱਕਣੀਆਂ ਨੇ।
ਤੇ ਵਿੱਚ ਦੂਜੀਆਂ ਵੀ ਲਾਉਣੀਆਂ ਨੇ।
ਤੇ ਉਹ ਵੀ ਆਪਾਂ ਤੁਹਾਨੂੰ ਦੱਸਦੇ ਆ ਵੀ ਡੈਡੀ ਸਾਡੇ ਨੇ ਬੜੀ ਮਤਲਬ ਛੱਲੀਆਂ ਨਹੀਂ ਹੁੰਦੀਆਂ, ਉਹ ਤੁੱਕੇ ਪਏ ਆ ਆਪਣੇ ਘਰ ਦੀ ਹੀ ਉਹ ਜਵਾਰ ਹਨਾ, ਘਰ ਦੀ ਜਵਾਰ ਦੇ ਬੀਜ ਕੱਢ ਕੱਢ ਕੇ ਤੇ ਅਸੀਂ ਉਹਦਾ ਆਟਾ ਬਣਾਇਆ ਵਾ। ਘਰ ਦਾ ਮਤਲਬ ਫਰੈਸ਼ ਆਟਾ, ਕਵੈਂ ਕੁਇੰਟਲ ਉਹ ਜਵਾਰ ਬਣ ਗਈ, ਤੇ ਆਟਾ ਵੀ ਬੜਾ ਵਧੀਆ।
ਸਕਵਾਈਟਰ ਆਟਾ ਬਣ ਗਿਆ, ਕਣਕ ਬਣ ਗਈ ਜਵਾਰ।
ਇੱਕ ਤੇ ਹੁੰਦਾ ਨਾ ਬਾਜ਼ਾਰੋਂ ਲੋਕੀ ਖਰੀਦ ਖਰੀਦ ਲਿਆਉਂਦੇ ਆ, ਆਪਾਂ ਨੂੰ ਸਾਡੇ ਘਰੇ ਹੀ ਸਾਰਾ ਕੁਝ ਹੈਗਾ।
ਇਹ ਰੋਟੀ ਤੁਸੀਂ ਪਕਾਓਗੇ ਤਾਂ ਨਹੀਂ ਪਤਾ ਲੱਗਣਾ ਅਜੇ ਤੁਸੀਂ ਕਿਹੜੀਆਂ ਤੁਸੀਂ ਖਾਧੀਆਂ, ਖਾ ਲਈ ਹੈ ਜੇ ਨਹੀਂ ਖਾਓਗੇ ਤਾਂ ਹੀ ਹੈ ਵੀ ਕਿੱਦਾਂ ਦੀ ਹੈ, ਕਿੱਦਾਂ ਕਿੱਦਾਂ ਦੀ ਇਹ ਪੱਕਦੀ।
ਪਕਾਈ ਆ ਉਹ ਖਾਣੀ, ਉਹ ਵੀ ਤੁਸੀਂ ਖਾਣੀ ਆ, ਉਹ ਵੀ ਚੈੱਕ ਕਰੋ ਨੇ ਟੇਸਟ। ਆਉਂਦੀ ਰੋਟੀ ਪੱਕ ਗਈ ਆ, ਇੱਕ ਪੱਕ ਗਈ ਆ, ਉਹ ਵਿਖਾ ਕੇ ਆਈ ਆ ਮੈਂ। ਰਬਾਬ ਖਾ ਕੇ ਨੀ ਵੇਖੀ, ਖਾ ਕੇ ਤੁਸੀਂ ਵੇਖੋਗੇ।
ਖਾ ਕੇ ਵੇਖੀ?
ਨਹੀਂ, ਕੀ ਆਂਦੇ ਤੂੰ ਰੋਟੀ ਤੂੰ ਹਰਪ੍ਰੀਤ ਘੱਟ ਖਾਣੀ ਹੈ ਮਕਾਈ ਦੀ?
ਆਹੋ, ਮੈਨੂੰ ਕਹਿੰਦੇ ਇੱਕ ਹੀ ਖਾਈ, ਦੇਣੀ ਨਹੀਂ ਆਂਦੇ।
ਨਹੀਂ, ਤੂੰ ਏਦਾਂ ਕਰ ਫਿਰ ਦੂਜੀਆਂ ਦੂਜੀਆਂ ਲਾ ਦਿਓ ਕਿ
ਨਾ ਨਹੀਂ, ਤੂੰ ਕਣਕ ਵਾਲੀ ਖਾ ਲਾਂਗੇ ਇੱਕ ਅੱਧੀ। ਰਬਾਬ ਆ ਦਾਦੂ ਵੀ ਖਾਣ ਡੇ।
ਸਾਗ ਇਹਨੇ ਖਾਧਾ ਨਹੀਂ, ਮੈਂ ਸੋਚਿਆ ਇਹ ਖਾ ਲਾ, ਉਹ ਆਂਦਾ ਨਹੀਂ ਖਾਣਾ।
ਸਾਗ।
ਕੀ ਖਾਣ ਡੇ ਆ?
ਸਾਗ।
ਸਾਗ ਕੀ ਹੁੰਦਾ?
ਸਾਗ।
ਕਹਿ ਬਹੁਤ ਵਧੀਆ ਸਾਗ ਬਣਦਾ ਰਾਜੇ,
ਮੈਂ ਬਹੁਤ ਵਧੀਆ ਸਾਗ ਬਣਦਾ।
ਤੇ ਅੱਜ ਸਕੂਟੀ ਨਹੀਂ ਚਲਾਈ?
ਅੱਜ
ਹਾਂ,
ਬਹੁਤ ਚਾਰ ਰਹਿ ਗਿਆ ਹੁਣ। ਕਹਿ
ਅੱਜ ਦੇ ਇਸ ਕੋ ਤੇ ਚਲਾਣੀ ਨਾ ਆਓ ਕੋ ਦੰਦੀ ਇੱਕ ਤੇ ਉਹ ਦੰਦੀ।
ਇਹ ਚਾਰਜ ਕਿੰਨਾ ਚਿਰ ਕਰ ਜਾਂਦੀ ਹੱਥ?
ਜਿੰਨਾ ਚਿਰ ਮਰਜ਼ੀ। ਅੱਜ ਤੇ ਚਾਰਜ ਕੱਲ ਦੀ ਕੀਤੀ ਨਹੀਂ।
ਉਹ ਵੀ ਕਰੋ। ਹਾਂ, ਉਹ ਉਹਦੇ ਚੱਲ ਭਾਵੇਂ ਬੈਠੇ ਹੋਣਗੇ।
ਰਬਾਬ ਤਾਂ ਉਠੋ।
ਉਹ ਗੱਡੀ ਜਿਹੜੀ, ਹਾਂ, ਉਹ ਵੀ ਕਰੋ ਚੱਲ।
ਕਿਹਦੀ ਗੱਡੀ? ਗੱਡੀ ਵੀ ਚਾਰਜ ਕਰਕੇ ਵੇਖਦੇ ਕਿਸੇ ਦਿਨ। ਗੱਡੀ ਅਜੇ ਰਬਾਬ ਨੂੰ ਚਲਾਉਣੀ ਨਹੀਂ ਨਾ ਆਉਣੀ।
ਨਹੀਂ, ਇਹਨੇ ਚਲਾ ਲੈਣੀ
ਮੈਨੂੰ ਨਹੀਂ ਗੱਡੀ ਚਲਾਉਣੀ ਆਉਂਦੀ ਅਜੇ, ਧੱਕਾ ਮਾਰਿਆ ਫਿਰ।
ਚਲੋ ਜੀ।
ਪੁੱਤ। ਹੁਣ ਆਪਾਂ ਇੱਕ ਕੰਮ ਕਰਨਾ, ਗੱਡੀ ਏਦਾਂ ਕਰਨੀ, ਉਹ ਤੂੰ ਆਖਣਾ ਵੀ ਇੱਕ ਸਾਈਡ ਤੇ ਸਾਡੀਆਂ ਗੱਡੀਆਂ ਲਵਾ ਲਾ ਤੇ ਅਸੀਂ ਰੋਜ਼ ਬਾ- ਅਹ ਅਸੀਂ ਇੱਧਰ ਨਹੀਂ ਲਾਉਣੀ ਹੈ, ਚੰਗਾ?
ਹਾਂ,
ਉੱਥੇ ਵਾਰੋ ਵਾਰ ਚਲਾਈ ਕਰੀ, ਉਹ ਗੱਡੀ ਚਲਾਈ ਕਰੀ, ਸਕੂਟਰ ਚਲਾਇਆ, ਹੈਂ, ਸਕੂਟਰ ਚਲਾਇਆ ਕਰੀ।
ਵੇਖ ਆ ਵੇਖੋ, ਪਖੰਡ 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 ਪਖੰਡ।
ਤੂੰ ਕਿਹਦਾ ਮੁੰਡਾ? ਉਹ ਮੇਰਾ ਰਾਜਾ ਆ ਗਿਆ। ਆ ਭਾਰੀ ਕਰ ਮੇਰਾ ਰਾਜਾ, ਮੇਰਾ ਰਾਜਾ ਬੜਾ ਬੀਬਾ, ਬਹੁਤ ਬੀਬਾ।
ਚਲ ਇੱਧਰ ਨੂੰ ਫੋਟੋ ਲਵਾਓ ਇੱਕ ਦੋਵੇਂ ਜਣੇ।
ਕੱਲ ਆਂਦਾ ਸੀ ਵੀ ਤੁਹਾਡਾ ਰਾਜਾ ਵੀਰ, ਉਹ ਮੈਂ ਨਹੀਂ ਵੀਰ।
ਫੋਟੋ ਕਰੋ ਦਾਦੂ ਲਾਗੇ। ਦਾ ਦਾਦੂ ਨੂੰ ਕਹੋ ਅੱਗੇ ਹੋ, ਫੋਟੋ ਕਰਾਈ ਤੁਹਾਡੀ।
ਅੱਗੇ।
ਇੱਧਰ ਵੇਖੋ। ਚਲੋ ਜੀ, ਫੋਟੋ ਹੋ ਗਈ।
ਤੇ ਬਖ ਸਾਨੂੰ ਵਿਖਾ ਲਓ ਵੀ
ਬਾਬੇ ਕੌਣ ਆ?
ਦਾਦੂ।
ਦਾਦੂ।
ਪੁੱਤੂ ਕਾ ਵਿਖਾ ਲਓ ਵੀ ਫੋਟੋ।
ਖਵਾਲਾ ਬਟ।
ਹਾਂ, ਫੋਟੋ ਕੇ ਇਹ ਆਹ ਇਹੋ ਜਿਹਾ ਨੀਲਾ ਆਂਦਾ ਲਿਆ।
ਇਹ ਵੀ ਨੀਲਾ ਹੀ ਆ। ਉਹ ਡਾਰਕ ਨੀਲਾ ਲਿਆ ਦਾਂਗੇ, ਕੋਈ ਨਹੀਂ, ਉਹ ਉਹ ਲੈ ਆਵਾਂਗੇ। ਦਾਦੂ ਆਂਦੇ ਮੈਨੂੰ ਨੀਲਾ ਡਾਰਕ ਪਰਨਾ ਬੰਨਣਾ ਮੈਂ, ਦਾਦੂ ਆਂਦੇ ਹੈ ਹੈ
ਤੜਕ ਬਣਨਾ ਨਹੀਂ ਹੁੰਦਾ, ਤੜਕ ਬਣਨਾ।
ਤੈਨੂੰ ਤਾਂ ਨਹੀਂ ਮਿਲਣਾ ਉਹ,
ਸਾਗ ਬਹੁਤ ਵਧੀਆ ਬਣਿਆ ਰਾਜੇ।
ਤੈਨੂੰ ਨਹੀਂ ਮਿਲਣਾ।
ਮਾਤਾ ਮੈਨੂੰ
ਚਲੋ ਮੱਕੀ ਦੀ ਰੋਟੀ ਲਿਆਉਣੇ ਹੁਣ, ਉਹਦਾ ਟੇਸਟ ਤੁਹਾਨੂੰ ਚੈੱਕ।
ਇਹਨੂੰ ਖਵਾ ਲਓ। ਹਾਂ, ਰਬਾਬ ਨੂੰ ਤੇ ਹੁਣ ਕੀ ਆਂਦੇ, ਇੱਕੋ ਖਾਣੀ ਆ?
ਟੇਸਟ ਬਣੀ ਆ? ਕਿੰਨੇ ਨੰਬਰ ਦਿੰਦੇ ਜੇ? ਨੰਬਰ ਦੋ ਇਹਨਾਂ ਨੂੰ।
ਇਕੱਤੀ ਨੰਬਰ।
ਇਕੱਤੀ ਨੰਬਰ ਸੌ ਚੋਂ?
ਮੈਂ ਕਿਹਾ ਨਾ ਇਹ ਤੇ ਕਿੰਨੀਆਂ ਰੋਟੀਆਂ ਨੇ?
ਸੌ ਚੋਂ ਕਿੰਨੇ ਨੰਬਰ?
ਦੋ ਖਵਾ ਖਾ ਲਈਆਂ ਨੇ।
ਆਂਦੇ ਦੋ ਹੀ ਮਿਲਣੀਆਂ।
ਨਹੀਂ ਹਰਪ੍ਰੀਤ, ਤੈਨੂੰ ਕਿੰਨੀ?
ਮੈਨੂੰ ਤੇ ਇੱਕ ਹੀ ਕਹਿੰਦੇ।
ਨਹੀਂ ਨਹੀਂ, ਦੋ ਖਾ ਲਏ, ਕੁਛ ਨਹੀਂ ਹੁੰਦਾ, ਬੜੀਆਂ ਵਧੀਆ ਸਵਾਦ।
ਨਹੀਂ, ਸੌ ਚੋਂ। ਲਓ ਜੀ, ਹੁਣ ਰਬਾਬ ਕਰ ਰਹੀ ਆਪਣਾ ਹੋਮਵਰਕ ਤੇ ਰੋਟੀ ਪਾਣੀ ਆਪਾਂ ਲਿਆ ਸੀ ਖਾ, ਤੇ ਹੁਣ ਹੋਮਵਰਕ ਦੀ ਆ ਗਈ ਵਾਰੀ ਜੀ। ਗਾਇਜ਼, ਆਪਾਂ ਰੋਟੀ ਪਾਣੀ ਖਾ ਲਿਆ, ਫ੍ਰੀ ਫਰੂ ਹੋ ਗਏ ਆ ਤੇ ਰਬਾਬ ਨੂੰ
ਖਾਣਾ।
ਫਰਵਰੀ ਚ ਆਉਂਦਾ ਵਾ।
ਹੋਮਵਰਕ ਕਰਾਤਾ। ਇੱਧਰ ਫੋਨ ਤੇ ਆਪਣੀਆਂ ਗੱਲਾਂ ਗੁੱਲਾਂ ਚੱਲ ਰਹੀਆਂ ਨੇ।
ਆ ਤੇ ਮੰਗਦੀ ਸੀ, ਇਹਨਾਂ ਨੇ ਫੋਟੋ ਵਿਖਾ ਦਿੱਤੀ ਸੀ ਤੇ ਮੰਗਦੀ ਸੀ ਤੇ ਆਂਦੇ ਸੀ ਫੋਟੋ
ਹੁਣ ਇਹ ਵਲੌਗ ਦਾ ਕਰ ਰਹੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਵਲੌਗਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ। ਡੇਲੀ ਤੁਹਾਡੇ ਵਾਸਤੇ ਮਿਹਨਤ ਕਰਕੇ ਵਲੌਗ ਬਣਾ ਰਹੇ ਹਾਂ ਤੇ ਵਲੌਗਸ ਨੂੰ ਪਿਆਰ ਦਿਓ। ਬਾਕੀ ਸਭ ਵਧੀਆ ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.